هي سڀ سڀ ਕਟਾਲਾ ਰੋਡ ਦੇ ਜਿਹੜਾ ਮਾਮਲਾ ਜੀ ਸਾਡਾ ਮਲਾਜ਼ਮ ਆ ਰਿਹਾ ਸੀ ਘਰ ਤੇ ਤੇ ਉਹਨੇ ਹੋ ਸਕਦਾ ਡਰਿੰਕ ਕੀਤੀ ਹੋਵੇ ਜੀ ਡਰਿੰਕ ਕਰਕੇ ਤੇ ਉਹ ਗੱਡੀਆਂ ਉਹਨੂੰ ਗੱਡੀ ਬੇਕਅਪ ਹੋ ਗਈ ਹੈ ਉਹ ਉਹਨੇ ਤਿੰਨ ਚਾਰ ਮੋਟਰਸਾਈਕਲ ਭੰਤੇ ਆ ਤੇ ਸੱਟਾਂ ਲਗੀਆਂ ਕਿਨਾਂ ਚੌਂ ਜਾਈ ਪਰਦੀ ਪਾਈ ਹੋਈ ਹੈ ਪਰਦੀ ਪਾਈ ਹੈ ਨਾਰੂ ਪੀਤੀ ਹੋਈ ਹੈ ਹੋ ਸਕਦਾ ਪੀਤੀ ਹੋਈ ਜੀ ਮੈਂ ਚੈੱਕ ਨਹੀਂ ਕੀਤਾ ਜੀ ਪਰ ਆਮ ਜਨਦਾਰੇ ਜਮਾਇ ਜੀ ਪੁਲਸਾਰੇ ਪੁਲਸਰੀ ਸੈਟ ਲੈ ਰਹੇ ਜੀ ਇਹ ਤੇ ਤਾਂ ਨੂੰ ਲੱਗਦਾ ਪਰ ਮੈਨੂੰ ਨਹੀਂ ਲੱਗਦਾ ਜੀ ਇਹ ਤਾਂ ਮੈਂ ਤੁਸੀਂ ਸਾਹਮਣੇ ਹੀ ਆਰ ਦਰਖਾਸਤ ਲੈ ਕੇ ਆਉਂਗਾ ਕਿ ਮੈਂ ਜੋ ਬੰਦੀ ਕਾਨੂੰਨੀ ਕਾਰਵਾਈ ਉਹ ਕਰਾਂਗਾ ਨਾਮ ਆ ਮਲਾਜੰਦਾ ਉਹਦਾ ਕੀ ਰੈਂਕ ਹੈ ਉਹਦਾ ਨਾਮ ਹੈ ਜੀ ਕਾਂਸਟੇਬਲ ਪ੍ਰਨਾਮ ਸਿੰਘ ਹੈ ਜਿੱਥੇ ਡਿਊਟੀ ਇਹਨਾਂ ਦੀ ਉਹ ਸਾਡੇ ਡਿਊਟੀ ਕਰਦਾ ਪ੍ਰਾਈਵੇਟ ਕਿਸੇ ਬੰਦੇ ਦੇ ਨਾਲ ਉਹ ਗੱਲ ਮੈਨੇ ਸਰ ਸਵੇਰੇ ਵੀ ਕੁਝ ਐਕਟਿਵਾਂ ਨੂੰ ਜਿਹੜੀ ਟੱਕਰ ਮਾਰੀ ਗਈ ਸੀ ਹਾਂਜੀ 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 ਇਹ ਜਾਬਦਾ ਦੀ ਟ੍ਰਿੰਕ ਹੋਈ ਸੀ ਇਹ ਤਾਂ ਉਹਨਾਂ ਦਾ ਸਵੇਰੇ ਰਾਈ ਨਮਾ ਹੋ ਗਿਆ ਸੀ ਤੁਸੀਂ ਜਾਪਦਾ ਕਿ ਵਰਦੀ ਪਾ ਕੇ ਇਸ ਤਰ੍ਹਾਂ ਨੇ ਹੋਣੀ ਚਾਹੀਦੀ ਇਹ ਗੱਲ ਇਹ ਵੇਖੋ ਹੋਣੀ ਤੇ ਨਹੀਂ ਚਾਹੀਦੀ ਕਿਸੇ ਦੀ ਵੀ ਨਹੀਂ ਹੋਣੀ ਚਾਹੀਦੀ ਭਾਵੇਂ ਵਰਦੀ ਪਾਈ ਆ ਭਾਵੇਂ ਨਹੀਂ ਪਾਈ ਇਹ ਇਦਾਂ ਕਿਤੇ ਵੀ ਕਿਸੇ ਬੰਦੇ ਨੂੰ ਵੀ ਨਹੀਂ ਹੋਣੀ ਲੋਕਾਂ ਵੱਲੋਂ ਜਿਹੜਾ ਉਹ ਜਾਣ ਨਹੀਂ ਦਿੱਤਾ ਜਾ ਰਿਹਾ ਜਿਹੜੀ ਗੱਡੀ ਉਹਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਕੀ ਕਾਰਵਾਈ ਹੋਈ ਕਿਉਂ ਉਹ ਕਾਰਵਾਈ ਵੇਖੋ ਇਹ ਜਾਨ ਦੇਣਗੇ ਤੇ ਫਿਰ ਆਪਾਂ ਬਾਦੀ ਜੀ ਜਨਾਬ ਆਮ ਜਨਤਾ ਨਾਲ ਮਿਸਬੀਹ ਕੀਤਾ ਸਾਡਾ ਜੋ ਵੀਡੀਓ ਪਈ ਹੋਈ ਹੈ ਚਲੋ ਤਾਂ ਆਪਾਂ ਜਾ ਕੇ ਜਦੋਂ ਜਿਹੜੀ ਆਓਗੇ ਤੁਸੀਂ ਸਾਡੇ ਕੋਲ ਤਾਂ ਆਪਾਂ ਜੋ ਕਾਨੂੰਨੀ ਕਾਰਵਾਈ ਹੈ ਉਹ ਕਰਦੇ ਆ ਠੀਕ हम यहाँ बटाला रोड पे रहते हैं हुआ यहाँ पे हम सब्जी लेने आए थे और एक पुलिस वाले दारू पी के गाड़ी चला रहे थे उन्होंने डायरेक्ट ठोक दिया हम सब्जी लेने जा रहे थे यहाँ पे चक्का चढ़ते चढ़ते दूसरी गाड़ी हमें यहाँ पे था, डायरेक्ट ठाक आके लगा हुआ है रोड ये बटाला रोड की बात है तो दारू पी हुई है बहुत ज्यादा पिया हुआ है इतना पिया हुआ है उसको पूरा होश ही नहीं है वर्दी में है इतने लोगो को टक्कर मारी उन्होंने पाँच छे लोगों को टक्कर मारी पाँच छह गाड़ियाँ भी टूट गई आप मैं मैं आप गाड़ी से आया हूँ मैं सब्जी लेने जा रहा गाड़ी खड़ी करके मैं सब्जी लेने जा रहा था ठाक से मार दिया तुरंत तो मेरे यहाँ पे लगा हुआ पुलिस वाला, पुर, वाला गाड़ी मारुति में था अच्छा नहीं। नहीं। मैं चाहता हूँ मेरा इलाज होना चाहिए जो पुलिस वाले ने किया है उनको सजा मिलना चाहिए इतना पिए हुए पूरा होश भी नहीं है इस बीकन गाड़ी चला रहे अरे ये जो मतलब कि अब अभी जो ये स्टेशनरी का आया हुआ इन्हें इन्हें इनको क्या कानून लगेगा मैं मैं कह रहा हूँ पुलिस वाले को ये कौन सा कानून लगेगा ये बताइए ना सरकार कहती है कि कानून लेके आता हूँ इनको क्या कौन सा कानून है इनके ऊपर बताइए सरकार मैं अपना विशाल ਇਥੇ ਜਵਾਨਗਰ ਤਾਂ ਗਿਆ ਸੀ ਹੋਇਆ ਤਾਂ ਠੀਕ ਹੈ ਮੇਰੇ ਨਾਲ ਇਹਨੇ ਮੁਲਾਇਏ ਨੇ ਹੱਤਪਾਈ ਕੀਤੀ ਕਿਹੜਾ ਮੁਲਾਇਏ ਆ ਜਿਸ ਕੀ ਨਾਮ ਹੈ ਅੱਛਾ ਵਰਦੀਪਾਈ ਜੀ ਹਾਂ ਵਰਦੀਪਾਈ ਹੋਈ ਹੈ ਇਹਨੇ ਗੱਡੀ ਦੇ ਵਿੱਚ ਮਸਲਾ ਕੁਛ ਨਹੀਂ ਹੈ ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਦਾਰੂ ਪੀਤੀ ਹੈ ਤੇ ਫਿਰ ਉਹਨੇ ਫਿਰ ਵੀ ਮੇਰੇ ਨਾਲ ਹੱਤਪਾਈ ਕੀਤੀ ਹੈ ਕੀ ਹੋਇਆ ਤੁਹਾਡੇ ਨਾਲ ਮੇਰੇ ਨਾਲ ਹੱਤਪਾਈ ਕੀਤੀ ਮੈਂ ਚਾਹੁੰਦਾ ਕਿ ਪ੍ਰਸ਼ਾਸਨ ਦੀ ਮਿਹਰਬਾਨੀ ਦੇ ਨਾਲ ਆਪਣਾ ਕਾਰਵਾਈ ਕਾਰਵਾਈ ਕੀਤੀ ਜਾਵੇ ਬਸ ਜੀ ਨੁਕਸਾਨ ਸਾਰਿਆਂ ਦਾ ਹੋਇਆ ਪੰਜ-ਛੇ ਮੋਟਰਸਾਈਕਲ ਸੁੱਟੇ ਨੇ ਆਪਣੀ ਹੱਥ ਹੋ ਗਈ ਜੀ ਤੁਹਾਡੇ ਨਾਲ ਹੱਥ ਭਾਈ ਇਸ ਕਰਕੇ ਹੋਈ ਕਿ ਤੂੰ ਮੈਨੂੰ ਜੋ ਕਿਹਾ ਵਾ ਮਤਲਬ ਕੀ ਹੋ ਵਰਦੀ ਦੇ ਵਿੱਚ ਹੋ ਸਕਦਾ ਹੈ ਜਾਨੀ ਨੁਕਸਾਨ ਵੀ ਹੋ ਸਕਦਾ ਹੈ ਬਿਲਕੁਲ ਬਚਾਵਾ ਹੋਇਆ ਜੀ ਬਚਾ ਹੋ ਗਿਆ ਆਪਣੇ ਪੱਤਰਕਾਰ ਭਰਾਵਾਂ ਦੇ ਨਾਲ ਕਰਕੇ ਇਸ ਕਰਕੇ ਬਚਾ ਹੋਇਆ ਮੇਰਾ ਮੈਨੂੰ ਮੇਰੇ ਪਾਪਾ ਮੋਟਰਸਾਈਕਲ ਤੋਂ ਆਂਦੇ ਮੇਰੀ ਗੱਲ ਸੁਣੋ ਹੁਣੇ ਰਾਤ ਨੂੰ ਤੁਸੀਂ ਮੋਟਰਸਾਈਕਲ ਗੱਡੀ ਮਾਰਨਦੇ ਮੇਰੇ ਪਾਪੇ ਦੇ ਉਹਦੇ ਮੋਟਰਸਾਈਕਲ 'ਚ ਉਹਦੀ ਅੱਖ ਦੇ ਆਮ ਬੰਦੇ ਕੀ ਤੁਮ ਓਖਾ ਬੋਲ ਰਿਆ ਯਾਰ ਮੇਰੇ ਪਾਪੇ ਨਾ ਇਹ ਭਰਾਇਆ ਮੇਰਾ ਹਾਂ ਕੋਈ ਗੱਲ ਨਹੀਂ ਹੋਇਆ ਜੀ ਆਓ ਦੱਸੋ ਯਾਰ ਉਧਰ ਆਂਦੇ ਹੀ ਇਹਨਾਂ ਨੇ ਬਿੱਤੀ दारू ਜਿਨ੍ਹਾਂ ਨੇ ਅੱਜ ਜਿਹੜੇ ਗੱਡੀ ਚਲਾਉਂਦੇ ਮਲਾਜਾਂ ਬੰਦੇ ਮਲਾਜਾਂ ਨੇ ਦਿੱਤੀ दारू ਉਹਨਾਂ ਨੇ ਮਾਰੀ ਵਿੱਚ ਠੀਕ ਹੈ ਕੋਈ ਕੁ ਲੈ ਕੇ ਚੱਲੇ ਆ ਉਹ ਰੁਕ ਕੇ ਜਾ